ਬਹੁਤ ਸਟਰਗਲ ਕੀਤਾ, ਹੱਦੋਂ ਵੱਧ ਸਟਰਗਲ ਕੀਤਾ। ਮੈਂ ਅਗਰਬੱਤੀ ਤੱਕ ਵੇਚੀਆਂ ਨੇ, ਠੀਕ ਹੈ। ਜਦੋਂ ਸਾਰੇ ਰਿਸ਼ਤੇਦਾਰਾਂ ਨੇ ਸਾਡਾ ਸਾਥ ਛੱਡ ਦਿੱਤਾ, ਮੇਰੇ ਮੰਮਾ ਪਾਪਾ ਦਾ ਡਿਵੋਰਸ ਹੋ ਗਿਆ ਸੀ, ਉਸ ਤੋਂ ਬਾਅਦ ਸਾਰੇ ਰਿਸ਼ਤੇਦਾਰਾਂ ਨੇ ਕਿਹਾ ਵੀ ਅਸੀਂ ਇਹਨਾਂ ਦੋ ਬੱਚਿਆਂ ਦੀ, ਮੇਰੇ ਅਤੇ ਮੇਰੇ ਬ੍ਰਦਰ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ। ਮੇਰਾ ਬ੍ਰਦਰ ਮੇਰੇ ਤੋਂ ਸੱਤ ਸਾਲ ਛੋਟਾ ਸੀ, ਜਿਹਨੂੰ ਚੁੱਕ ਕੇ ਮੈਂ, ਜਿਹੜੇ ਉਮਰ 'ਚ ਬੱਚੇ ਖੇਡਦੇ ਹੁੰਦੇ ਆ, ਮੈਂ ਉਹਨੂੰ ਲੈ ਕੇ ਹੋ ਸਕੂਲ ਜਾਂਦੀ ਸੀ। ਮੇਰਾ ਬਚਪਨ ਬਿਲਕੁਲ ਖਤਮ ਹੋ ਗਿਆ, ਫਿਨਿਸ਼ ਹੋ ਗਿਆ ਸੀ ਮੇਰਾ ਬਚਪਨ। ਅਤੇ ਫਿਰ ਇੱਦਾਂ ਦਾ ਵੀ ਮੌਕਾ ਆਇਆ ਕਿ ਅਸੀਂ ਦਰਬਾਰ ਸਾਹਿਬ ਵਿੱਚ ਨੌ ਮਹੀਨੇ ਰਹੇ, ਉੱਥੇ ਹੀ ਖਾਧਾ ਪੀਤਾ, ਸੁੱਤੇ ਬਰਾਂਡਿਆਂ ਵਿੱਚ, ਅਤੇ ਉਹ ਵੀ ਦਿਨ ਨਿਕਲ ਗਏ, ਹੈ ਨਾ।
ਜੀ। ਜਿਸ ਤਰ੍ਹਾਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਸੱਤ ਜਾਂ ਅੱਠ ਸਾਲ ਦੀ ਉਮਰ ਸੀ ਤੁਹਾਡੀ, ਜ਼ਿੰਦਗੀ ਦੇ ਵਿੱਚ ਸੰਘਰਸ਼ ਦੇਖਣਾ ਸ਼ੁਰੂ ਕਰ ਦਿੱਤਾ ਸੀ, ਕਿਹੋ ਜਿਹੇ ਹਾਲਾਤ ਹੋ ਗਏ ਸੀ ਉਸ ਟਾਈਮ ਤੁਹਾਡੇ?
ਅਤੇ ਹਾਲਾਤ ਕੀ ਦੱਸਾਂ, ਰੋਟੀ ਰੋਟੀ ਨੂੰ ਆਤਰ ਹੋ ਗਏ ਸੀ ਅਸੀਂ ਤਾਂ, ਠੀਕ ਹੈ ਨਾ।
ਜੀ।
ਹੋਰ ਤਾਂ ਚਾਅ ਹੀ ਖਤਮ, ਮਤਲਬ ਚ ਹੋਰ ਤਾਂ ਚਾਅ ਦੀ ਗੱਲ ਹੀ ਛੱਡੋ, ਇਹ ਚਾਹੁੰਦੇ ਸੀ ਕਿ ਰੋਟੀ ਮਿਲ ਜੇ ਬਸ, ਠੀਕ ਹੈ।
ਜੀ। ਜੀ।
ਅਤੇ ਦਿਨ ਬਹੁਤ ਔਖੇ, ਰੋ ਰੋ ਕੇ ਦਿਨ। ਜਦੋਂ ਮੇਰਾ ਬ੍ਰਦਰ ਰੋਂਦਾ ਸੀ, ਮੈਂ ਬੱਚੀ ਸੀ, ਉਹਨੂੰ ਮੈਂ ਚੁੱਪ ਕਰਾਉਣਾ ਵੀ ਚੁੱਪ ਕਰ ਜਾ, ਚੁੱਪ ਕਰ ਜਾ, ਅਤੇ ਮੈਂ ਆਪ ਵੀ ਰੋਣ ਲੱਗ ਪੈਂਦੀ ਹੁੰਦੀ ਸੀ।
ਜੀ। ਜੀ।
ਅਤੇ ਅਤੇ ਮੇਰੇ
ਜੀ। ਇਕੱਲੇ ਸੀਗੇ ਜਾਂ ਫਾਦਰ ਸਾਹਿਬ ਨਾਲ ਸੀਗੇ ਤੁਹਾਡੇ?
ਨਹੀਂ, ਮੇਰੇ ਫਾਦਰ ਸੀ, ਮੇਰੇ ਫਾਦਰ ਕੰਮ 'ਤੇ ਜਾਂਦੇ ਸੀ ਅਤੇ ਮੇਰੀ ਜ਼ਿੰਮੇਵਾਰੀ ਹੁੰਦੀ ਸੀ। ਅਤੇ ਫਿਰ ਬਸ ਉਹੀ ਦਿਨ ਵੇਖੇ ਬਹੁਤ ਔਖੇ। ਮੈਨੂੰ ਤਾਂ ਆਟਾ ਤੱਕ ਵੀ ਨਹੀਂ ਗੁੰਨਣਾ ਆਉਂਦਾ ਸੀ ਜਦੋਂ ਛੋਟੀ ਸੀ ਮੈਂ। ਅਤੇ ਹੈ ਮੈਂ ਥੋੜ੍ਹੀ ਜਿਹੀ ਉਹ ਸੀ ਕਿ ਯਾਰ ਮੈਨੂੰ ਸਿੱਖਣਾ ਚਾਹੀਦਾ ਹਰ ਚੀਜ਼। ਅਤੇ ਉਹ ਹੌਲੀ ਹੌਲੀ ਜਦੋਂ ਲੋਕਾਂ ਨੇ ਗੱਲਾਂ ਕਰਨੀਆਂ, ਆਂਟੀਆਂ ਨੇ ਗੱਲਾਂ ਕਰਨੀਆਂ, ਆਂਢ ਗੁਆਂਢ ਨੇ ਗੱਲਾਂ ਕਰਨੀਆਂ, ਅਤੇ ਉਹ ਫਿਰ ਦਿਮਾਗ 'ਚ ਗੱਲਾਂ ਆ ਗਈਆਂ ਨਾ, ਉਹੀ ਅੱਜ ਕਲਾਕਾਰੀ ਬਣ ਕੇ ਮੇਰੇ ਨਿਕਲਦੀਆਂ ਨੇ। ਉਹੀ ਰਿਸ਼ਤੇਦਾਰ ਜਿਨ੍ਹਾਂ ਨੇ ਜਿਹੜੀਆਂ ਗੱਲਾਂ ਕਹੀਆਂ, ਉਹੀ ਅੱਜ ਵੀਡੀਓ ਦੇ ਜ਼ਰੀਏ ਮੇਰੇ ਗੁੱਸਾ ਬਣ ਕੇ ਨਿਕਲਦਾ ਆ। ਹੋਰ ਮੇਰੀ ਕੋਈ ਜਾਤੀ ਦੁਸ਼ਮਣੀ ਥੋੜ੍ਹੀ ਆ, ਜਾਂ ਮੈਂ ਉਹਨਾਂ ਨੂੰ ਕਦੇ ਗਾਲਾਂ ਥੋੜ੍ਹੀ ਕੱਢੀਆਂ, ਹੈ ਨਾ। ਕਿਉਂਕਿ ਸਮਾਂ ਹੀ ਹੁੰਦਾ ਆ ਜਿਹੜਾ ਕਿ ਕਹਿੰਦੇ ਆ ਕਿ
ਜੀ।
ਬੰਦੇ ਨੂੰ ਸਿਖਾਉਂਦਾ ਆ।
ਜੀ।
ਜੀ।
ਜੀ। ਤੇ ਮਦਰ ਤੁਹਾਡੇ ਕਿੱਥੇ ਸੀਗੇ ਉਸ ਟਾਈਮ?
ਆਪਣੇ ਪੇਕੇ, ਮਤਲਬ ਡਿਵੋਰਸ ਹੋ ਗਿਆ ਸੀ ਨਾ, ਉਹਨਾਂ ਦੇ ਤਾਂ ਖਤਮ ਹੀ ਹੋ ਗਈ ਸੀ ਕਹਾਣੀ, ਸਾਡੇ ਨਾਲ ਨਾਤਾ ਟੁੱਟ ਗਿਆ ਸੀ।
ਜੀ। ਜੀ।
ਹਾਂਜੀ, ਮੈਂ, ਮੇਰੇ ਫਾਦਰ ਅਤੇ ਮੇਰਾ ਛੋਟਾ ਬ੍ਰਦਰ ਸੀ ਬਸ, ਹੋਰ ਕੋਈ ਨਹੀਂ ਸੀ।
ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਕਿ ਸ- ਇਹ ਜ਼ਿੰਦਗੀ ਦੇ ਵਿੱਚ ਸੰਘਰਸ਼ ਦੇਖਣਾ ਸ਼ੁਰੂ ਕਰਤਾ ਹੈ ਛੋਟੀ ਉਮਰ ਦੇ ਵਿੱਚ, ਇੱਕ ਤਾਂ ਤੁਹਾਨੂੰ ਮਾਂ ਦਾ ਪਿਆਰ ਨਹੀਂ ਮਿਲਿਆ, ਠੀਕ ਆ, ਦੂਸਰਾ ਤੁਸੀਂ ਮਾਂ ਬਣ ਕੇ ਆਪਣੇ ਬਦਰ ਬ੍ਰਦਰ ਦੀ ਸੇਵਾ ਕੀਤੀ।
ਜੀ। ਨਹੀਂ। ਜੀ ਹਾਂਜੀ, ਬਿਲਕੁਲ ਮਾਂ ਬਣ ਕੇ ਕੀਤੀ ਹੈ, ਮੈਂ ਆਪਣੇ ਬ੍ਰਦਰ ਦੀ ਸੇਵਾ ਕੀਤੀ। ਚਲੋ ਮੇਰੇ ਭਾਗ, ਠੀਕ ਹੈ, ਮੈਨੂੰ ਸੇਵਾ ਮਿਲੀ। ਬਟ ਮੈਂ ਅੱਜ ਵੀ ਉਹ ਚੀਜ਼ ਨੂੰ ਤਰਸਦੀ ਹਾਂ ਕਿ ਬਚਪਨ ਦਾ ਜਿਹੜਾ ਮੌਜ ਹੁੰਦੀ ਹੈ ਨਾ, ਉਹ ਬੜੀ ਵੱਖਰੀ ਹੁੰਦੀ ਹੈ। ਅਤੇ ਅੱਜ ਮੈਂ ਜੀਂਦੀ ਹਾਂ ਉਹ ਚੀਜ਼। ਮੇਰੇ ਹਸਬੈਂਡ ਮੈਨੂੰ ਕਹਿੰਦੇ ਹੁੰਦੇ, ਤੂੰ ਖੁੱਲ੍ਹ ਕੇ ਜੀ, ਰੱਜ ਕੇ ਜੀ, ਜੋ ਤੂੰ ਜੋ ਤੇਰਾ ਦਿਲ ਕਰਦਾ ਤੂੰ ਕਰ। ਫਿਰ ਮੈਂ ਉਹ ਕਰਦੀ ਹਾਂ ਅਤੇ ਮੈਨੂੰ ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਉਹ ਚੀਜ਼ ਕਰਦੀ ਹਾਂ, ਬਿੰਦਾਸ ਬਣ ਕੇ ਜੀਂਦੀ ਹਾਂ, ਜਿਹੜੀਆਂ ਕਿ ਆਸਾਂ ਮੇਰੀਆਂ ਬਚਪਨ 'ਚ ਰਹਿ ਗਈਆਂ ਸੀ।
ਜੀ। ਤੇ ਬਚਪਨ ਨੂੰ ਤੁਸੀਂ ਕਿੰਨਾ ਕੁ ਮਿਸ ਕਰਦੇ ਹੋ? ਉਸ ਟਾਈਮ ਤਾਂ ਤੁਹਾਡੇ ਉੱਪਰ ਇੱਕ ਹਿਸਾਬ ਦੀ ਕਬੀਲਦਾਰੀ ਪੈ ਗਈ ਸੀਗੀ।
ਬਹੁਤ ਜ਼ਿਆਦਾ। ਮੈਨੂੰ ਪਤਾ ਹੀ ਨਹੀਂ ਬਚਪਨ ਹੁੰਦਾ ਕੀ ਆ, ਮੈਨੂੰ ਪਤਾ ਹੀ ਨਹੀਂ ਆ।
ਜੀ।
ਜੀ
ਬਟ ਹੁਣ ਮੈਨੂੰ ਪਤਾ ਹੈ, ਮੈਂ ਖੁਸ਼ ਹਾਂ, ਮੈਂ ਬਹੁਤ ਖੁਸ਼ ਹਾਂ।
ਜੀ।
ਹੂੰ।
ਤੇ ਹੁਣ ਕਿਵੇਂ ਚੱਲ ਰਿਹਾ ਸਭ ਕੁਝ? ਵਿਆਹ ਤੋਂ ਬਾਅਦ ਦੀ ਮੈਰਿਜ ਲਾਈਫ ਕਿਵੇਂ ਚੱਲ ਰਹੀ ਹੈ?
ਇੱਕ ਮਿੰਟ, ਅਗਰਬੱਤੀਆਂ ਦਾ ਪੁੱਛੋ, ਅਗਰਬੱਤੀਆਂ ਵੇਚਣ ਤੁਸੀਂ।
ਉਹ ਮੈਂ ਪੁੱਛ ਲੈਣਾ ਵਿੱਚ ਮਾੜਾ ਪੁੱਛਣ ਦਾ।
ਨਹੀਂ, ਉਹ ਪੁੱਛੋ ਸਰ ਦੁਬਾਰਾ ਤੋਂ। ਉਹ ਜਦੋਂ ਅਗਰਬੱਤੀਆਂ ਵੇਚਣ ਜਾਂਦੇ ਸੀ, ਕੀ ਹਾਲਾਤ ਸੀਗੇ ਉਸ ਵੇਲੇ?
ਕੋ ਤੁਸੀਂ ਅਗਰਬੱਤੀਆਂ ਕਿਉਂ ਵੇਚੀਆਂ?
ਹਾਂ।
ਤੁਹਾਡੇ ਤੁਸੀਂ ਜ਼ਿਕਰ ਕੀਤਾ, ਕਿਉਂ ਵੇਚੀਆਂ? ਬਸ ਇੰਨਾ ਹੀ ਪੁੱਛ ਲਓ।
ਜੀ
ਓਕੇ ਰੋਲ।
ਜੀ। ਮੈਡਮ, ਤੁਸੀਂ ਅਗਰਬੱਤੀਆਂ ਵੇਚਣ ਦਾ ਜ਼ਿਕਰ ਕੀਤਾ, ਕਿਉਂ ਕਿਉਂ ਕੀਤਾ ਤੁਸੀਂ, ਉਹ ਵੀ ਥੋੜਾ ਦਰਸ਼ਕਾਂ ਦਾ।
ਉਹ ਇੱਕ ਦੋ ਦਿਨ ਦੀ ਗੱਲ ਆ, ਜ਼ਿਆਦਾ ਨਹੀਂ, ਮੈਂ ਰੈਗੂਲਰ ਨਹੀਂ ਵੇਚੀਆਂ। ਗੱਲ ਇਹ, ਮੇਰੇ ਫਾਦਰ ਸਾਹਿਬ ਨੂੰ ਬੁਖਾਰ ਬਹੁਤ ਸੀ, ਉਹਨਾਂ ਨੂੰ ਕੋਈ ਕੰਮ ਨਹੀਂ ਲੱਭਦਾ ਪਿਆ ਸੀ। ਉਹ ਅਗਰਬੱਤੀਆਂ ਲੈ ਕੇ ਆਏ ਅਤੇ ਅਗਰਬੱਤੀਆਂ ਇੱਦਾਂ ਹੀ ਬਾਕਸ ਪਏ ਸੀ ਘਰ 'ਚ। ਮੈਂ ਛੋਟਾ ਜਿਹਾ ਕਮਰਾ ਸੀ ਸਾਡਾ ਜਿੱਥੇ ਅਸੀਂ ਰਹਿੰਦੇ ਸੀ, ਅਤੇ ਉੱਥੇ ਜਦੋਂ ਪਈਆਂ ਤਾਂ ਮੈਂ ਕਿਹਾ ਮੇਰੇ ਫਾਦਰ ਸਾਹਿਬ ਨੂੰ ਬੁਖਾਰ ਹੈ, ਦਵਾਈ ਲਿਆਉਣ ਲਈ ਪੈਸੇ ਨਹੀਂ ਹੈਗੇ। ਅਤੇ ਮੈਂ ਸਾਈਕਲ ਸੀ ਉਹਨਾਂ ਦਾ, ਉਹਦੇ ਪਿੱਛੇ ਰੱਖ ਕੇ ਅਗਰਬੱਤੀਆਂ ਅਤੇ ਦੁਕਾਨਾਂ ਦੁਕਾਨਦਾਰਾਂ ਨੂੰ ਕੈਂਚੀ ਸਾਈਕਲ ਚਲਾ ਕੇ, ਦੂਜੇ ਤਰੀਕੇ ਨਾਲ, ਛੋਟੀ ਸੀ ਨਾ, ਨਹੀਂ ਚਲਾਉਣਾ ਆਉਂਦਾ ਸੀ। ਅਤੇ ਮੈਂ ਕਿਹਾ ਇਹ ਅਗਰਬੱਤੀਆਂ ਲੈ ਲਓ ਅੰਕਲ, ਸਸਤੇ 'ਚ ਲੈ ਲਓ, ਮੇਰੇ ਪਾਪਾ ਠੀਕ ਨਹੀਂ ਹੈਗੇ। ਉਹ ਕਹਿੰਦੇ ਵੀ ਤੂੰ ਕੁੜੀ ਹੋ ਕੇ ਵੇਚਣ ਡਈ ਆ। ਮੈਂ ਕਿਹਾ ਕਿਉਂ? ਮੈਂ ਹੁਣ ਜੇ ਮੈਂ ਇਹ ਵੇਖਾਂ ਜੇ ਮੈਂ ਕੁੜੀ ਹਾਂ ਤਾਂ ਫਿਰ ਤਾਂ ਮੇਰੇ ਫਾਦਰ ਸਾਹਿਬ ਨੂੰ ਕੁਛ ਵੀ ਹੋ ਸਕਦਾ, ਤੁਸੀਂ ਸਸਤੇ 'ਚ ਲੈ ਲਓ।
ਜੀ
ਫਿਰ ਮੈਂ ਜਿੰਨੇ ਵੀ ਸੀ, ਮੇਰੇ ਫਾਦਰ ਹੈਰਾਨ ਰਹਿ ਗਏ, ਉਹ ਬੁਖਾਰ ਸੀ ਉਹਨਾਂ ਨੂੰ। ਮੈਂ ਫਟਾਫਟ ਡੈਡੀ ਨੂੰ ਪੈਸੇ ਫੜਾਏ, ਮੈਂ ਕਿਹਾ ਆਹ ਵੇਖੋ ਡੈਡੀ, ਮੈਂ ਪੈਸੇ ਲੈ ਕੇ ਆਈ। ਉਹ ਕਹਿੰਦੇ ਤੂੰ ਵੇਚ ਵੀ ਆਈ? ਮੈਂ ਕਿਹਾ ਵੇਚ ਕੇ ਤਾਂ ਮੈਂ ਘਾਟੇ 'ਚ ਆਈ ਹਾਂ, ਪਰ ਤੁਹਾਡੀ ਦਵਾਈ ਜੋਗੇ ਪੈਸੇ ਲੈ ਆਂਦੇ ਮੈਂ।
ਜੀ
ਹਾਂ, ਉਹ ਸਾਰੇ ਹੀ ਪਿੰਡ ਘੁੰਮ ਕੇ ਮੈਂ ਅਗਰਬੱਤੀਆਂ ਵੇਚੀਆਂ।
ਜੀ। ਤੇ ਪਿੰਡ ਵਾਲੇ ਕੀ ਕਹਿੰਦੇ ਸੀ ਉਸ ਟਾਈਮ ਤੁਹਾਨੂੰ ਜਦੋਂ ਤੁਸੀਂ ਅਗਰਬੱਤੀਆਂ ਵੇਚਣ ਜਾਂਦੇ ਸੀਗੇ?
ਪਿੰਡ ਵਾਲਿਆਂ ਦਾ ਰਿਐਕਸ਼ਨ ਸੀ, ਹੈਂ ਇਹ ਕੁੜੀ ਕੀ ਕਰਨ ਡਈ ਆ, ਹੈਂ ਇਹ ਅਗਰਬੱਤੀ ਵੇਚਣ ਡਈ ਆ, ਨੀ ਕੁੜੀ ਇਹ ਕਿੱਥੇ ਚੱਲੀ ਆ? ਮੈਂ ਕਿਹਾ ਮੈਨੂੰ ਜਾਣ ਤੋਂ ਪਹਿਲਾਂ ਮੈਨੂੰ ਅਗਰਬੱਤੀ ਵੇਚਣ ਦਿਓ। ਫਿਰ ਦੁਕਾਨਦਾਰ ਸੀ, ਇਹ ਦੋ ਕੁ ਦੁਕਾਨਦਾਰ ਬੜੇ ਖੁਸ਼ ਹੋਏ। ਇਹਨਾਂ ਨੇ ਕਿਹਾ, ਉਹਨਾਂ ਨੇ ਕੋਈ ਬਹਿਸ ਨਹੀਂ ਕੀਤੀ, ਉਹਨਾਂ ਸ਼ਾਇਦ ਮੇਰੀ ਮਜਬੂਰੀ ਸਮਝ ਲਈ ਸੀ, ਠੀਕ ਹੈ।
ਜੀ
ਫਿਰ ਉਹਨਾਂ ਨੇ ਮੈਨੂੰ ਪੈਸੇ ਦੇ ਦਿੱਤੇ ਬਣਦੇ ਜਿਹੜੇ ਅਗਰਬੱਤੀਆਂ ਦੇ ਸੀ।
ਜੀ। ਭਰਾ ਸੰਭਾਲਦੇ ਸੰਭਾਲਦੇ ਤੁਸੀਂ ਪੜ੍ਹਾਈ ਛੱਡ ਦਿੱਤੀ, ਫਿਰ ਦੁਬਾਰਾ ਕਿਵੇਂ ਪੜ੍ਹੇ ਤੁਸੀਂ?
ਜਦੋਂ ਅਸੀਂ ਦਰਬਾਰ ਸਾਹਿਬ ਚਲੇ ਗਏ ਸੀ, ਮਤਲਬ ਸਾਡਾ ਸਭ ਕੁਝ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਅਸੀਂ ਨੌ ਮਹੀਨੇ ਬਾਅਦ ਜਦੋਂ ਦਰਬਾਰ ਸਾਹਿਬ ਤੋਂ ਬਾਹਰ ਆਏ ਨਾ, ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਸਾਡੇ 'ਤੇ, ਫਾਦਰ ਸਾਹਿਬ ਨੂੰ ਛੋਟਾ ਮੋਟਾ ਕੰਮ ਮਿਲਿਆ, ਕੋਈ ਵੱਡਾ ਨਹੀਂ, ਅਸੀਂ ਕਿਰਾਏ 'ਤੇ ਮਕਾਨ ਲਿਆ। ਉਸ ਤੋਂ ਬਾਅਦ ਗਵਰਮੈਂਟ ਸਕੂਲ 'ਚ ਮੈਂ ਐਡਮਿਸ਼ਨ ਲਈ। ਉੱਥੋਂ ਦੇ ਜਿਹੜੇ ਟੀਚਰ ਸੀ, ਉਹਨਾਂ ਨੇ ਮੇਰੇ ਅੰਦਰ ਕੋਈ ਕਲਾ ਦੇਖੀ, ਪਤਾ ਨਹੀਂ ਹੈ ਜਾਂ ਨਹੀਂ, ਠੀਕ ਹੈ। ਅਤੇ ਕੰਪੀਟੀਸ਼ਨ ਇੱਕ ਅੱਧਾ ਜਿੱਤਿਆ ਮੈਂ ਗਵਰਮੈਂਟ ਲੈਵਲ 'ਤੇ। ਅਤੇ ਮੇਰੇ ਹਰ ਇੱਕ ਟੀਚਰ ਨੇ, ਮੈਂ ਮੇਰੇ ਸਭ ਤੋਂ ਪਿਆਰੇ ਨਾਮ ਲੈ ਲਾਂਗੀ ਮੈਂ ਉਹਨਾਂ ਦਾ, ਸੁਸ਼ਮਾ ਮੈਡਮ ਹਿੰਦੀ ਵਾਲੇ, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਕਿਹਾ, ਪ੍ਰਿਆ ਤੂੰ ਜਿੱਥੇ ਵੀ ਜਾਣਾ ਨਾ, ਤੂੰ ਮੇਰੇ ਤੋਂ ਪੈਸੇ ਲੈ ਲਿਆ ਕਰ।
ਜੀ ਜੀ
ਮੈਂ ਉਹਨਾਂ ਦੇ ਆਸਰੇ ਪੜ੍ਹੀ ਹਾਂ, ਕਾਲਜ ਵੀ ਮੈਂ ਗਈ, ਉਹਨਾਂ ਦੇ ਆਸਰੇ ਗਈ ਹਾਂ।
ਜੀ
ਮੇਰੇ ਟੀਚਰਾਂ ਦਾ ਬਹੁਤ ਧੰਨਵਾਦ ਆ।
ਜੀ। ਮੈਡਮ, ਜਦੋਂ ਨੌ ਮਹੀਨੇ ਤੁਸੀਂ ਉੱਥੇ ਰਹੇ ਇੱਧਰ,
ਨਹੀਂ, ਮੈਂ ਅੱਜ ਉਹ ਕਹਿ ਮੈਂ ਅੱਜ ਉਹ ਟੀਚਰਸ ਨੂੰ ਕਹਿਣਾ ਚਾਹੁੰਦੀ ਹਾਂ, thank you, ਇੰਨਾ ਕੁ ਜ਼ਿਆਦਾ thank you ਤੁਹਾਡਾ। ਮੈਂ ਅਗਲੇ ਜਨਮ ਤੁਹਾਡੇ ਚਰਨਾਂ ਦੀ ਧੂੜ ਵੀ ਬਣ ਜਾਣਾ, ਇਹ ਵੀ ਕਮੀ ਆ ਮੇਰੇ ਲਈ, ਬਹੁਤ ਘੱਟ ਹੈ ਇਹ ਵੀ। Thank you ਤੁਹਾਡੀ ਪ੍ਰਿਆ, ਤੁਹਾਡੇ ਇੱਕ ਦਇਆ ਕਰਕੇ ਕਾਲਜ ਵੀ ਪੜ੍ਹ ਗਈ, ਅੱਜ ਟੀ ਵੀ 'ਤੇ ਵੀ ਆ, ਇੰਸਟਾਗ੍ਰਾਮ 'ਤੇ ਬਹੁਤ ਜ਼ਿਆਦਾ ਪਿਆਰ ਕਰਦੇ ਸਾਰੇ, ਸਾਰੇ ਇੱਜ਼ਤ ਕਰਦੇ ਆ। Thank you.
ਜੀ, ਜਦੋਂ ਮੈਡਮ ਤੁਹਾਨੂੰ ਹੁਣ ਦੇਖਦੇ ਆ ਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ ਨੇ ਤੁਹਾਡੇ ਤੇ?
ਮੈਨੂੰ ਪਤਾ ਹੈ, ਮਾਣ ਤੇ ਉਦੋਂ ਹੀ ਮੇਰੇ 'ਤੇ ਬਹੁਤ ਕਰਦੇ ਸੀ ਜਦੋਂ ਮੇਰੇ ਪੱਲੇ ਕੁਛ ਨਹੀਂ ਸੀ, ਰੋਟੀ ਨੂੰ ਤਰਸਦੀ ਸੀ।
ਜੀ।
ਕਿਹੜਾ ਟੀਚਰ ਆ ਜਿਹੜਾ ਆਪਣੇ ਸਟੂਡੈਂਟ ਨੂੰ ਕਹੇਗਾ ਤੈਨੂੰ ਕੋਈ ਵੀ ਚੀਜ਼ ਦੀ ਲੋੜ ਆ ਉਸ ਸਮੇਂ 'ਤੇ ਤੂੰ ਸਾਡੇ ਤੋਂ ਪੈਸੇ ਲੈ ਲਾ, ਤੂੰ ਦੱਸ ਕੱਪੜੇ ਲੈਣੇ ਉਹ ਲੈ ਲਾ। ਮੈਂ ਆਪਣੇ ਟੀਚਰ ਦੇ ਆਸਰੇ ਪੜ੍ਹੀ ਹਾਂ ਸਕੂਲ, ਮੈਂ ਬਹੁਤ ਖੁਸ਼ ਹਾਂ। ਇੱਦਾਂ ਦੇ ਟੀਚਰ ਹੋਣ ਨਾ ਤੇ ਕੋਈ ਵੀ ਬੱਚਾ ਪਿੱਛੇ ਨਹੀਂ ਰਹਿ ਸਕਦਾ।
ਜੀ। ਤੇ ਹੁਣ ਜਦੋਂ ਉਸ ਟੀਚਰ ਨੂੰ ਜਾ ਕੇ ਮਿਲਦੇ ਹੋ, ਫਿਰ ਕੀ ਕਹਿੰਦੇ ਨੇ ਤੁਹਾਨੂੰ?
ਹੂੰ ਕਾਫੀ ਟਾਈਮ ਹੋ ਗਿਆ ਮੈਂ ਨਹੀਂ ਮਿਲੀ।
ਜੀ, ਕਿਉਂ ਮਿਲਣ ਕਿਉਂ ਨਹੀਂ ਗਏ ਫਿਰ?
ਨਹੀਂ ਨਹੀਂ, ਮਤਲਬ ਵਿਆਹ ਤੋਂ ਬਾਅਦ ਨਹੀਂ ਮਿਲਿਆ ਗਿਆ ਮੇਰੇ ਤੋਂ। ਹਾਂ, ਪਰ ਮੈਂ ਜਾਊਂਗੀ ਮਿਲਣ ਜ਼ਰੂਰ ਉਹਨਾਂ ਨੂੰ।
ਜੀ।
ਹਾਂ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀਗੇ ਕਿ ਮੈਂ ਨੌ ਮਹੀਨੇ ਦਰਬਾਰ ਸਾਹਿਬ ਦੇ ਵਿੱਚ ਰਹੀ, ਫਿਰ ਉਸ ਟਾਈਮ ਤੁਹਾਡੇ ਮਾਈਂਡ ਦੇ ਵਿੱਚ ਕੀ ਚੱਲ ਰਿਹਾ ਸੀ?
ਜੀ। ਮਾਇੰਡ ਵਿੱਚ ਇਹੀ ਚੱਲ ਰਿਹਾ ਸੀ ਕਿ ਇਹ ਵੀ ਸਮਾਂ ਮਿਲਿਆ ਆ, ਇਹਦੇ ਵਿੱਚ ਵੀ ਕੋਈ ਰਾਜ਼ ਹੈਗਾ। ਫਿਰ ਸਿੰਗਿੰਗ ਹੈ, ਸਿੰਗਿੰਗ ਮੈਂ ਕਿਸੇ ਤੋਂ ਨਹੀਂ ਸਿੱਖੀ, ਹੁਣ ਮੈਂ ਬਹੁਤ ਸਾਰੀ ਭਾਸ਼ਾ 'ਚ ਗਾ ਲੈਂਦੀ ਹਾਂ।
ਜੀ।
ਅਤੇ ਉੱਥੇ ਕੀਰਤਨ ਸੁਣਦੀ ਹੁੰਦੀ ਸੀ ਜਦੋਂ, ਕੀਰਤਨ ਸੁਣਨਾ, ਤੁਹਾਨੂੰ ਮੈਂ ਦੱਸਿਆ ਨਾ ਜਿਵੇਂ ਕਿ ਮੈਨੂੰ ਨਾ ਮੈਂ ਥੀਏਟਰ ਸਿੱਖਿਆ, ਪੈਸੇ ਨਹੀਂ ਸੀ, ਰੋਟੀ ਖਾਣ ਨੂੰ ਪੈਸੇ ਨਹੀਂ ਸੀ, ਥੀਏਟਰ ਅਤੇ ਸਿੰਗਿੰਗ ਤਾਂ ਬਹੁਤ ਦੂਰ ਦੀ ਗੱਲ ਹੈ, ਹੈ ਨਾ। ਅਤੇ ਉਹ ਫਿਰ ਇੱਦਾਂ ਹੀ ਸਿੱਖਿਆ, ਮਤਲਬ ਗੁਰੂ ਸਾਹਿਬ ਜਦੋਂ ਕੀਰਤਨ ਕਰਨਾ ਉੱਥੇ ਰਾਗੀਆਂ ਨੇ, ਰਾਗੀ ਸਿੰਘਾਂ ਨੇ ਕੀਰਤਨ ਕਰਨਾ, ਉਹੀ ਚੀਜ਼ ਸੁਣਨੀ, ਅੱਛਾ ਇੱਦਾਂ ਸੁਰ ਲੱਗਦੇ ਆ, ਅੱਛਾ ਇੱਦਾਂ ਹੁੰਦਾ ਆ, ਅੱਛਾ ਇੱਦਾਂ ਹੁੰਦਾ, ਉਹ ਚੀਜ਼ਾਂ ਦਿਮਾਗ 'ਚ ਬੈਠ ਗਈਆਂ। ਫਿਰ ਉਹ ਹੁਣ ਗਾ ਵੀ ਲੈਂਦੀ ਹਾਂ ਉਹਨਾਂ ਦੀ ਕਿਰਪਾ ਨਾਲ।
ਜੀ, ਆਪਣੀ ਲਾਈਫ ਤੇ ਕੋਈ ਗਾਣਾ ਹੀ ਸੁਣਾ ਦਿਓ ਫਿਰ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਮੈਂ ਗਾ ਵੀ ਲੈਂਦੀ ਹਾਂ।
ਮੈਂ ਹਾਂ ਮੈਂ ਖੁਦ ਲਿਖਿਆ ਆ, ਰੈਪ ਹੈ। ਬੋਲਦਾ
ਮੈਂ ਰਿਲੀਜ਼ ਕਰਨਾ, ਚੱਲ ਕੋਈ ਨਹੀਂ।
ਕੁਛ ਹੋਰ ਸੁਣਾ ਦਿਓ।
ਆਪਣਾ ਲਿਖਿਆ ਨਹੀਂ, ਤੁਸੀਂ ਕੁਛ ਵੀ ਸੁਣਾ, ਤੁਸੀਂ ਇਹ ਪੁੱਛ ਲਓ ਕਿ ਤੁਸੀਂ ਫਿਰ ਸਾਨੂੰ ਕੁਛ ਸੁਣਾ ਹੀ ਦਿਓ, ਕਿਉਂਕਿ ਉਹ ਨਾ ਉਹ ਰੈਡੀ ਨੇ ਟਰੈਕ ਇੱਕ ਦੋ।
ਹੋਰ ਕਿਹੜਾ ਆ? ਹਾਂ,
ਓਕੇ
ਕਰਵਾ ਦਿਓ।
ਮੈਡਮ,
ਹੁਣ ਗਲਾ ਖਰਾਬ ਹੋ ਗਿਆ, ਕਿੱਦਾਂ ਗਾਵਾਂ ਹੁਣ?
ਨਾ, ਕੋਈ ਚੱਕਰ ਨਹੀਂ,
ਚਲੋ ਕੋਈ
ਕੋਈ ਨਾ, ਕੋਈ ਨਾ।
ਉਹਨੂੰ ਰੈਪ ਸੁਣਾ।
ਚਲੋ।
ਮੈਡਮ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਤੁਸੀਂ ਗਾ ਵੀ ਲੈਂਦੇ ਹੋ, ਫਿਰ ਕੋਈ ਗਾਣਾ ਹੀ ਸੁਣਾ ਦਿਓ ਦਰਸ਼ਕਾਂ ਨੂੰ।
ਹੂੰ ਯਾਰ ਤੁਸੀਂ ਨਾ ਸੱਚੀ ਪਹਿਲਾਂ ਦੀ ਗੱਲ ਮੈਨੂੰ ਇੰਨਾ ਪੁੱਛ ਲਈਆਂ ਗੱਲਾਂ ਦਿਲ ਦੀਆਂ, ਰੋ ਪਈ। ਇੰਨਾ ਵਧੀਆ ਮੇਕਅਪ ਕਰਕੇ ਆਈ ਸੀ ਨਾ ਮੈਂ, ਸਾਰਾ ਹੀ ਖਰਾਬ ਹੋ ਗਿਆ ਰੋ ਰੋ ਕੇ। ਮੈਂ ਪਹਿਲਾਂ ਸੋਚ ਕੇ ਆਈ ਸੀ ਯਾਰ ਮੈਂ ਕੋਈ ਨਾ ਪੁਰਾਣੀ ਗੱਲ ਨਹੀਂ ਯਾਦ ਕਰਨੀ, ਠੀਕ ਹੈ, ਮੈਂ ਰੋਣਾ ਨਹੀਂ ਆ, ਪਰ ਹੁਣ ਕੀ ਕਰਾਂ ਦੱਸੋ, ਫਿਲਟਰ ਲਾ ਦਿਓ ਯਾਰ, ਠੀਕ ਹੈ, ਫਿਲਟਰ ਨਹੀਂ ਭੁੱਲਣਾ।
ਜੀ। ਜੀ। ਜੀ।
ਗਾਣਾ ਗਾਣਾ ਕਿਹਾ ਨਾ ਤੁਸੀਂ, ਗਾਣਾ ਠੀਕ ਹੈ ਮੈਂ ਸੁਣਾ ਦਿੰਦੀ ਹਾਂ।
ਹਾਂਜੀ ਹਾਂਜੀ।
ਤੁਸੀਂ ਤਾਂ ਸੋਚਣ ਨੂੰ ਹੀ ਬੜਾ ਟਾਈਮ ਲਾਤਾ ਜੀ।
ਇਹ ਬੋਲਣਾ ਉਹ ਸੁਣਾ ਦਿੰਦੇ ਤੁਹਾਨੂੰ ਕਿਹੜੀ ਲੈਂਗੁਏਜ ਸੁਣਾਵਾਂ?
ਅੱਛਾ ਅੱਛ
ਚਲੋ ਆਪਾਂ ਤਾਂ ਫਿਰ ਪੰਜਾਬੀ ਸਿੱਖਾਂਗੇ, ਤੁਸੀਂ ਹੋਰ ਵੀ ਗਾ ਲੈਂਦੇ, ਬਸ ਇਹ ਕਨਸੈਪਟ ਜ਼ਰੂਰ ਤੁਹਾਡਾ ਥੋੜ੍ਹਾ ਹੋ ਜਾਊਗਾ ਨਾ।
ਹਾਂ, ਠੀਕ ਹੈ। ਅੱਛਾ, ਗਾਣਾ ਸੁਣਨਾ ਤੁਸੀਂ, ਇਹ ਦੱਸੋ ਕਿਹੜਾ ਗਾਣਾ ਸੁਣਾਵਾਂ ਤੁਹਾਨੂੰ?
ਕਿਹੜੀ ਲੈਂਗੁਏਜ ਸੁਣਾਵਾਂ?
ਅੱਛਾ, ਕਿਹੜੀ ਲੈਂਗੁਏਜ ਵਿੱਚ ਸੁਣਾਵਾਂ ਤੁਹਾਨੂੰ?
ਜੀ, ਕਿਹੜੀ ਕਿਹੜੀ ਲੈਂਗੁਏਜ ਤੁਹਾਨੂੰ ਆਉਂਦੀ ਹੈ, ਜੋ ਵੀ ਸਾਂਝੀ ਕਰ ਹੀ ਦਿਓ ਫਿਰ।
ਮੈਂ ਤਾਮਿਲ 'ਚ ਗਾ ਲੈਂਦੀ ਹਾਂ, ਮਰਾਠੀ 'ਚ ਗਾ ਲੈਂਦੀ ਹਾਂ, ਇੰਗਲਿਸ਼ 'ਤੇ ਗਾ ਲੈਂਦੀ ਹਾਂ, ਹਿੰਦੀ ਗਾ ਲੈਂਦੀ ਹਾਂ, ਬੰਗਾਲੀ ਗਾ ਲੈਂਦੀ ਹਾਂ, ਅਰੈਬਿਕ ਗਾ ਲੈਂਦੀ ਹਾਂ, ਹੋਰ ਵੀ ਕਾਫੀ ਭਾਸ਼ਾ ਨੇ, ਮੈਂ ਕਾਫੀ ਭੁੱਲ ਵੀ ਗਈ ਹਾਂ। ਮਤਲਬ ਭੋਜਪੁਰੀ ਗਾ ਲੈਂਦੀ ਹਾਂ ਅਤੇ ਕਾਫੀ ਗਾ ਲੈਂਦੀ ਹਾਂ।
ਜੀ, ਇਹ ਸਾਰੀਆਂ ਭਾਸ਼ਾ ਤੁਸੀਂ ਕਿੱਥੋਂ ਸਿੱਖੀਆਂ ਫਿਰ?
ਹੋਰ
ਰਹਿੰਦੇ ਤਾਂ ਤੁਸੀਂ ਪੰਜਾਬ ਚੋਂ।
ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਮੈਨੂੰ ਖੁ- ਮਤਲਬ ਮਜ਼ਾ ਆਉਂਦਾ ਸੀ ਕੋਈ ਚੀਜ਼ ਨੂੰ ਸਰਚ ਕਰਨਾ, ਗਾਣਾ ਸਰਚ ਕਰਨਾ, ਅੱਛਾ ਆਹ ਆ, ਇਹ ਸਿੰਧੀ ਭਾਸ਼ਾ ਦਾ, ਇਹ ਇੱਥੋਂ ਦਾ ਆ, ਉਹ ਇਹਦਾ ਮਤਲਬ ਕੀ ਹੈ, ਫਿਰ ਉਹਦੇ ਵਰਡ ਸਰਚ ਕਰਨੇ, ਫਿਰ ਉਹਨੂੰ ਗਾਣਾ, ਫਿਰ ਉਹ ਵਧੀਆ ਲੱਗਣਾ।
ਜੀ, ਪਹਿਲੇ ਪੰਜਾਬੀ 'ਚ ਸੁਣਾਓ ਤੁਸੀਂ, ਫਿਰ ਬਾਕੀ ਭਾਸ਼ਾ ਦੇ ਵਿੱਚ ਵੀ ਸੁਣਾ ਦਿਓ ਤੁਸੀਂ।
ਹੂੰ ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀਂ ਵੇ ਮੈਨੂੰ ਮੁੜਨਾ ਪਿਆ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਜੀ।